ਹੇ ਐਵਰੀਵਨ, ਅੱਜ ਮੈਂ ਬਣਾਉਂਗੀ ਅਰਬੀ ਦੀ ਸਬਜ਼ੀ। ਸੋ ਅਰਬੀ ਮੈਂ ਕੱਟ ਕੇ ਰੱਖੀ ਆ, ਨਮਕ ਪਾ ਕੇ ਰੱਖਤਾ ਸੀ। ਦੋ ਘੰਟੇ ਰੱਖੀ ਰੱਖਿਆ ਤਾਂ ਕਿ ਜਿੰਨੀ ਵੀ ਲੇਸ ਹੋ ਗਈ ਸਾਰੀ ਨਿਕਲ ਜੂਗੀ। ਫਿਰ ਮੈਂ ਅਰਬੀ ਨੂੰ ਵਾਸ਼ ਕੀਤਾ ਤਿੰਨ ਤੋਂ ਚਾਰ ਵਾਰੀ। ਇੱਧਰ ਮੈਂ ਨਹਾ ਧੋ ਕੇ ਫ੍ਰੀ ਹੋ ਗਈ ਸੀ। ਫਿਰ ਮੈਂ ਫਟਾਫਟ ਕਿਚਨ ਜਾਈ, ਕਿਚਨ ਜਾ ਕੇ ਕੜਾਹੀ ਰੱਖੀ, ਤੇਲ ਪਾਇਆ। ਸਭ ਤੋਂ ਪਹਿਲਾਂ ਆਪਾਂ ਅਰਬੀ ਨੂੰ ਕਰਾਂਗੇ ਫਰਾਈ ਅਤੇ ਪ੍ਰੋਪਰਲੀ ਫਰਾਈ ਕਰਨ ਤੋਂ ਬਾਅਦ ਹੀ ਆਪਾਂ ਇਹਨੂੰ ਬਣਾਵਾਂਗੇ। ਸੋ ਪਹਿਲਾਂ ਇੱਕ ਸਾਈਡ 'ਤੇ ਮੈਂ ਗ੍ਰਾਇੰਡ ਕੀਤਾ ਪਿਆਜ਼, ਲਸਣ, ਅਦਰਕ ਵਗੈਰਾ। ਸੋ ਇੱਧਰ ਫਰਾਈ ਹੋ ਗਈ ਆ ਸਾਰੀ ਅਰਬੀ। ਪਿਆਜ਼ ਐਡ ਕਰਤਾ। ਪਿਆਜ਼ ਜਦੋਂ ਬਰਾਊਨ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਐਡ ਕਰਨਾ ਟਮਾਟਰ। ਸੋ ਇੱਧਰ ਮੈਂ ਟਮਾਟਰ ਦੀ ਪਿਊਰੀ ਬਣਾ ਲਈ ਆ, ਪਿਊਰੀ ਵੀ ਆਪਾਂ ਐਡ ਕਰ ਦਿੱਤੀ ਆ। ਸਬਜ਼ੀ ਦਾ ਕਲਰ ਬਹੁਤ ਵਧੀਆ ਆ ਗਿਆ। ਸੋ ਥੋੜ੍ਹੀ ਦੇਰ ਲਈ ਆਪਾਂ ਇੱਦਾਂ ਗੈਸ 'ਤੇ ਰਹਿਣ ਦਾਂਗੇ ਤਾਂ ਕਿ ਸਾਰਾ ਟਮਾਟਰ ਭੁੱਜ ਜੂਗਾ। ਜਿਵੇਂ ਭੁੱਜਿਆ ਟਮਾਟਰ ਤਾਂ ਮੈਂ ਗਰਮ ਮਸਾਲਾ, ਹਲਦੀ ਔਰ ਲਾਲ ਮਿਰਚ ਐਡ ਕਰਤੀ। ਇਹਦੇ ਨਾਲ ਕਲਰ ਹੋਰ ਵੀ ਬਹੁਤ ਵਧੀਆ ਆਊਗਾ ਸਬਜ਼ੀ ਦਾ। ਸੋ ਫਟਾਫਟ ਹੀ ਮੈਂ ਸਬਜ਼ੀ ਆਪਣੀ ਇੱਧਰ ਰੈਡੀ ਕਰਨੀ ਸੀ ਕਿਉਂਕਿ ਟਾਈਮ ਹੋ ਚੁੱਕਾ ਸ਼ੁਭ ਦੇ ਆਉਣ ਦਾ ਵੀ। ਸੋ ਇੱਧਰ ਸਬਜ਼ੀ ਰੈਡੀ ਹੋ ਚੁੱਕੀ ਆ। ਅਰਬੀ ਫਰਾਈ ਹੋਈ ਮੈਂ ਚੜ੍ਹ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਰੱਖਾਂਗੇ ਸਿਮ ਗੈਸ 'ਤੇ। ਸਬਜ਼ੀ ਤਿਆਰ ਆਪਣੀ।